ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਕਰ ਲਿਆ ਬਲੌਗ ਸਟਾਰਟ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਤੇ ਆਪਾਂ ਆਏ ਹਾਂ ਬਾਘਾ ਪੁਰਾਣਾ ਸਿਟੀ, ਬਾਘਾ ਪੁਰਾਣਾ ਸ਼ਹਿਰ ਚ ਆਏ ਹਾਂ, ਮੇਰੇ ਪੇਕੇ ਪਿੰਡ ਦਾ ਸ਼ਹਿਰ ਹੈ। ਤੇ ਦੇਖੋ ਜੀ ਆਪਾਂ ਕੀ ਲੈਣਾ, ਤੁਸੀਂ ਬਣੇ ਰਹੋ ਵੀਡੀਓ ਤੇ, ਨਹੀਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਬਲੌਗ ਨਾਲ ਬਣੇ ਰਹੋ। ਆਪਾਂ ਲੈਣੀ ਆ ਸਿਲਾਈ ਵਾਲੀ ਮਸ਼ੀਨ। ਤੇ ਇੱਧਰ ਵਾਸ਼ਿੰਗ ਮਸ਼ੀਨਾਂ, ਆਟੋਮੈਟਿਕ ਮਸ਼ੀਨਾਂ, ਦੂਜੀਆਂ ਮਸ਼ੀਨਾਂ ਸਾਰੀਆਂ ਪਈਆਂ। ਪਹਿਲਾਂ ਮੇਰੇ ਕੋਲ ਇਹਦੇ ਨਾਲ ਦੀ ਕਢਾਈ ਵਾਲੀ ਮਸ਼ੀਨ ਹੈ, ਸਿਲਾਈ ਵਾਲੀ ਵੀ ਹੈਗੀ ਆ, ਪਰ ਆਪਾਂ ਅੱਜ ਦੇ ਰਿਵਾਜ ਦੀ, ਅੱਜ ਦੇ ਟ੍ਰੈਂਡਿੰਗ ਦੀ ਮਸ਼ੀਨ ਲੈਂਦੇ ਆ। ਤੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦੀਆਂ ਮਸ਼ੀਨਾਂ। ਆਹ ਦੇਖੋ ਜੀ, ਇਹ ਕਿਸ ਤਰ੍ਹਾਂ ਦੀ ਹੈ, ਇਹ ਇਸ ਤਰ੍ਹਾਂ ਦੇ ਵਰਕ ਕਰੂਗੀ। ਤੇ ਆਹ ਦੂਜੀ ਮਸ਼ੀਨ ਹੈ ਜਿਹੜੀ ਲੱਖ ਡੇਢ ਲੱਖ ਰੁਪਈਏ ਦੀ ਆਉਂਦੀ ਆ, ਵਰਕ ਕੀਤਾ ਉਹਦਾ। ਤੇ ਇਹ ਮਸ਼ੀਨ ਸਿਲਾਈ ਵਾਲੀ ਇਸ ਤਰ੍ਹਾਂ ਦੀ ਵਰਕ ਕਰੂਗੀ, ਚਾਕ ਕਰੂਗੀ, ਇੰਟਰਲੋਕ ਕਰੂਗੀ। ਆਹ ਲਓ ਜੀ, ਆ ਇੱਕ ਇਹਦਾ ਪ੍ਰਾਈਜ਼ ਵੱਖਰਾ, ਇਹਦੇ ਡਿਜ਼ਾਈਨ ਵੱਖਰੇ ਹੈ, ਇਹਦਾ ਪ੍ਰਾਈਜ਼ ਵੱਖਰਾ, ਇਹਦੀ ਡਿਜ਼ਾਈਨਿੰਗ ਵੱਖਰੀ ਹੈ, ਰੇਸ ਤੇ ਚੱਲਦੀ ਆ, ਹੱਥ ਨਾਲ ਵੀ ਚੱਲ ਪੈਂਦੀ ਹੈ ਇਹ। ਤੇ ਇੱਕ ਆ ਤੇ ਇੱਕ ਅੱਧਾ ਮਾਡਲ ਉਹ ਕਹਿੰਦੇ ਆਪਾਂ ਤੁਹਾਨੂੰ ਹੋਰ ਦਿਖਾ ਦਿੰਨੇ, ਉਹ ਦਿਖਾਉਣਗੇ। ਤੇ ਇਹ ਚੀਜ਼ਾਂ ਹਜੇ ਤਿੰਨ ਆਪਾਂ ਦੇਖੀਆਂ, ਬਾਅਦ ਚ ਦੇਖਦੇ ਹਾਂ। ਤੇ ਬਣੇ ਰਹੋ ਤੁਸੀਂ ਨਾਲ, ਠੀਕ ਹੈ ਜੀ। ਆ ਲਓ ਜੀ, ਆਪਾਂ ਆਏ ਹਾਂ ਸੂਟਾਂ ਵਾਲੀ ਦੁਕਾਨ ਤੇ, ਸੂਟ ਹੀ ਸੂਟ।
ਪੈਰ ਨਾ ਵੱਜੇ ਮੜ, ਪੈਰ ਨਾ ਵੱਜੇ। ਪੁੱਤ ਸਮਝ ਕੇ ਲਿਆਇਆ ਕਰ, ਮੈਚਿੰਗ ਸ਼ਿਮਰ ਦਾ ਲੈਣਾ ਨੌ ਸੌ ਵੀਹ ਵਾਲਾ ਜਿਹੜਾ ਨਵਾਂ ਆਇਆ ਐਸਕੇ ਦਾ, ਉਹ ਲਿਆ ਦੇ।
ਠੀਕ ਹੈ ਜੀ, ਦੁਕਾਨ ਕਾਫੀ ਲੰਬੀ ਹੈ, ਆਪਾਂ ਖਰੀਦ ਲਈਏ।
ਕੋਈ ਨੀ, ਦੁਬਾਰਾ ਰਿਪੀਟ ਕਰ ਦੇ।
ਤੇ
ਲਾਈਟ ਕਲਰ ਸਕੈਨ ਸਕੂਨ ਜਿਹੜੇ ਕਲਰ ਨਹੀਂ ਅਪਲਾਈ ਕੀਤੇ, ਦੁਬਾਰਾ ਅਪਲਾਈ ਕਰ ਦੇ।
ਸਾਰੇ ਕਲਰਾਂ ਦੇ ਸੂਟ ਆਪਾਂ ਚੈੱਕ ਕਰ ਲਈਏ।
ਹੈਂਡ ਇਹਨਾਂ।
ਦੇਖੋ ਜੀ, ਆਪਾਂ ਸੂਟ ਸਿਲੈਕਟ ਕਰਦੇ ਹਾਂ ਸੂਟਾਂ ਵਾਲੀ ਦੁਕਾਨ ਤੇ। ਲਓ ਜੀ, ਆਪਾਂ ਜਿਹੜੀ ਮਸ਼ੀਨ ਖਰੀਦੀ ਆ ਉਹਦਾ ਆਪਾਂ ਤੁਹਾਨੂੰ ਡਿਜ਼ਾਈਨ ਪਾ ਕੇ ਦਿਖਾ ਦਈਏ।
ਇਸ ਇਸ ਤਰ੍ਹਾਂ ਇਹ ਵਰਕ ਕਰਦੀ ਹੈ ਜੀ। ਤੇ ਇਹ ਆਪਾਂ ਪਹੁੰਚੇ ਜੜ ਕੇ ਸਾਈਡਾਂ ਵਾਲੀਆਂ ਸਿਉਣਾ ਲਾ ਕੇ ਰੱਖ ਲਈਆਂ ਸੀਗੀਆਂ। ਤੇ ਹੁਣ ਆਪਾਂ ਇਹ ਵੀ ਇਸ ਤਰ੍ਹਾਂ ਦਾ ਇਹ ਥੋੜ੍ਹਾ ਜਿਹਾ ਇਹਦੇ ਨੀਚੇ ਬਲਬ ਜਗਦਾ, ਤਾਂ ਕਰਕੇ ਰੋਸ਼ਨੀ ਪੈਂਦੀ ਹੈ, ਦਿਸਦਾ ਨਹੀਂ ਪੂਰੀ ਤਰ੍ਹਾਂ। ਤੇ ਦੇਖੋ ਜੀ ਡਿਜ਼ਾਈਨ, ਇਹਦੇ ਬਹੁਤ ਸਾਰੇ ਡਿਜ਼ਾਈਨ ਇੱਥੋਂ ਸਿਲੈਕਟ ਹੁੰਦੇ ਆ ਆਹ ਵਾਲੀਆਂ ਚੀਜ਼ਾਂ ਤੋਂ। ਆਹ ਜਿਹੜੇ ਉੱਪਰਲੇ ਡਿਜ਼ਾਈਨ ਆ ਤੇ ਇਹ ਹੈਗੇ ਆ ਸਿੰਗਲ ਧਾਗੇ ਦੇ, ਤੇ ਜਿਹੜੇ ਨੀਚੇ ਵਾਲੇ ਆ ਬਲੈਕ ਵਾਲੇ ਆ, ਇਹ ਡਿਜ਼ਾਈਨ ਹੈਗੇ ਆ ਸਾਰੇ ਇਹਦੇ ਡਬਲ ਧਾਗੇ ਦੇ ਤੋਂ ਡਬਲ ਸੂਈ ਚੜ੍ਹ ਜਾਂਦੀ ਆ। ਇਸ ਤਰ੍ਹਾਂ ਦੀ ਆਪਣੀ ਮਸ਼ੀਨ ਹੈ। ਤੇ ਬਣੇ ਰਹੋ ਤੁਸੀਂ ਬਲੌਗ ਦੇ ਉੱਪਰ, ਤੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਦੇ ਦਈਏ ਮਸ਼ੀਨ ਬਾਰੇ। ਹੁਣ ਮੈਂ ਥੋੜ੍ਹਾ ਜਿਹਾ ਕਲਿੱਪ ਲਾਉਂਗੀ ਇਹ 'ਚ ਵੀਡੀਓ ਦਾ, ਤੇ ਬਾਕੀ ਆਪਾਂ ਨੌਲੇਜ ਦੇਵਾਂਗੇ, ਵੀਡੀਓ ਬਣਾ ਕੇ ਦੇਵਾਂਗੇ ਤੁਹਾਨੂੰ ਮਸ਼ੀਨ ਬਾਰੇ। ਤੇ ਇਹ ਡਿਜ਼ਾਈਨ ਆਪਣਾ ਸਿਲੈਕਟ ਕੀਤਾ, ਤੁਸੀਂ ਦੇਖਦੇ ਰਹੋ। ਮੈਂ ਪਹੁੰਚੇ ਜਿੱਦਾਂ ਸਾਰਿਆਂ ਦੇ ਸੈੱਟ ਕਰਕੇ ਰੱਖ ਲਏ ਆ ਜੀ। ਹੁਣ ਆਪਾਂ ਡਿਜ਼ਾਈਨ ਦਿਮਾਗ ਦੇ ਵਿੱਚੋਂ ਤੇ ਤੁਸੀਂ ਦੇਖ ਲਓ। ਲਓ ਜੀ, ਆਪਾਂ ਪਹੁੰਚਾ ਜੜ ਕੇ ਜਿਹੜਾ ਬਣਾਉਣ ਲੱਗੇ ਸੀ ਇਸ ਤਰ੍ਹਾਂ ਬਣਾ ਲਿਆ। ਤੇ ਉੱਥੇ ਉਹਦੇ ਥੱਲੇ ਬਲਬ ਜਗਦਾ, ਤਾਂ ਕਰਕੇ ਨਾ ਥੋੜ੍ਹੇ ਜਿਹਾ ਰਾਤ ਨੂੰ ਤਾਂ ਵਧੀਆ ਬਣ ਜੂ ਵੀਡੀਓ, ਹੁਣ ਸ਼ਾਮ ਦਾ ਟਾਈਮ ਕਰਕੇ ਨਾ ਕੁਛ ਬਾਹਰੋਂ ਵੀ ਤਾਂ ਧੁੱਪ ਪੈਂਦੀ ਆ, ਤੇ ਤਾਂ ਕਰਕੇ ਉੱਥੇ ਵੀਡੀਓ ਸੋਹਣੀ ਨਹੀਂ ਲੱਗਦੀ, ਦਿਸਦੀ ਨਹੀਂ ਗੀ ਸਹੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ। ਤੇ ਆਹ ਵੀ ਤੁਹਾਨੂੰ ਦਿਖਾਉਣੀ ਇਸ ਤਰ੍ਹਾਂ ਬਣ ਗਈ ਇਹ ਜੀ। ਆਪਾਂ ਇੱਕ ਸਾਈਡ ਨੂੰ ਇੱਧਰੋਂ ਇੱਧਰ ਹੀ ਸਟਾਰਟ ਕਰਾਂਗੇ ਜਾਂ ਇੱਧਰੋਂ ਸਟਾਰਟ ਕਰਾਂਗੇ, ਇੱਕ ਸਾਈਡ ਨੂੰ ਇਹਦੇ ਕੱਟ ਜਾਣਗੇ, ਜਿਵੇਂ ਕੱਟ ਵਰਕ ਦਾ ਡਿਜ਼ਾਈਨ ਆ ਇਹ ਪਹੁੰਚਿਆਂ ਦਾ। ਤੇ ਆਪਾਂ ਇਹਦਾ ਦੂਜੇ ਹੱਥ ਰੱਖ ਕੇ ਆਏ ਇਹਦਾ ਆਪਾਂ ਡਿਜ਼ਾਈਨ ਬਣਾ ਲਿਆ ਜੀ। ਦਿਮਾਗ ਦੀ ਗੱਲ, ਆਪੋ ਆਪਣਾ ਦਿਮਾਗ ਜਿਵੇਂ ਹੈ ਨਾ ਹਰ ਇਨਸਾਨ ਕੋਲੇ ਹੁੰਦਾ ਦਿਮਾਗ, ਆਪਾਂ ਯੂਜ਼ ਕਰਨ ਦਾ ਹਿਸਾਬ ਹੁੰਦਾ, ਆਪਾਂ ਕਿਸ ਤਰ੍ਹਾਂ ਆਪਣਾ ਆਪਦੇ ਦਿਮਾਗ ਨੂੰ ਵਰਤਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਬਣਾ ਤੇ ਇਹਦੀ ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੀ, ਇਸ ਤਰ੍ਹਾਂ ਬਣਦਾ। ਜਲਦੀ ਕਰਕੇ ਵੀਡੀਓ ਨਾ ਸ਼ੋ ਦੀਂਦਾ ਨੀਗਾ। ਆਹ ਦੇਖੋ ਜੀ, ਬੈਕ ਸਾਈਡ ਵੀ ਇਹਦਾ ਉਸ ਤਰ੍ਹਾਂ ਵਾ ਤੇ ਫਰੰਟ ਸਾਈਡ ਵੀ ਇਹਦਾ ਇਸ ਤਰ੍ਹਾਂ ਵਾ। ਤੇ ਹੁਣ ਆਪਾਂ ਨਾ ਇਹਦਾ ਵਿਚਾਲੇ ਹੋਰ ਡਿਜ਼ਾਈਨ ਬਣਾ ਲੈਂਦੇ। ਆਪਾਂ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਵੀ ਇੱਥੋਂ ਸਿਲੈਕਟ ਕਰਕੇ ਆਪਾਂ ਪਹਿਲਾਂ ਆਹ ਕੱਟ ਵਾਲਾ ਡਿਜ਼ਾਈਨ ਪਾਇਆ ਤੇ ਹੁਣ ਆਪਾਂ ਆਈ ਵਾਲਾ ਪਾਇਆ, ਹੁਣ ਆਪਾਂ ਜੇ ਵਾਲਾ ਪਾਉਣੇ ਆ। ਇੱਧਰ ਦੇਖੋ ਆਪਣਾ ਸਟਾਰਟ ਕੀਤਾ ਹੋਇਆ, ਇਹਦੇ ਨਾਲ ਪਹੁੰਚਾ ਭਰਮਾ ਭਰਮਾ ਬਣ ਗਿਆ। ਤੇ ਮੈਂ ਇਹਦੀ ਨਾ video full watch full video ਤੁਹਾਨੂੰ ਇਹਦੀ ਵੀਡ ਮਸ਼ੀਨ ਬਾਰੇ ਜ਼ਰੂਰ ਬਣਾ ਕੇ ਦੇਵਾਂਗੀ। ਤੇ ਇਹ ਤੁਹਾਨੂੰ ਵੀਡੀਓ ਮੇਰੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖਾਸ ਕਰਕੇ ਭੈਣਾਂ ਜ਼ਰੂਰ ਦੱਸਣ ਬਈ ਵੀ ਤੁਹਾਨੂੰ ਕਿਸ ਤਰ੍ਹਾਂ ਦੀ। ਕਈ ਮੇਰੇ ਵੀਰ ਵੀ ਟੇਲਰ ਦਾ ਟੇਲਰ ਪੁਣੇ ਦਾ ਕੰਮ ਕਰਦੇ ਆ, ਹਨਾ, ਸਿਲਾਈ ਦਾ ਕੰਮ ਕਰਦੇ ਆ।
ਤੇ ਇਹ ਇਸ ਤਰ੍ਹਾਂ ਪਹੁੰਚੇ ਬਣਾਉਣ ਲੱਗੀ ਹਾਂ ਫਸਟ ਟਾਈਮ ਇਸ ਮਸ਼ੀਨ ਦੇ ਉੱਪਰ। ਤੇ ਜ਼ਰੂਰ ਦੱਸਿਓ ਵੀ ਇਹ ਕਿਸ ਤਰ੍ਹਾਂ ਦਾ ਲੱਗਿਆ ਮੇਰੀ ਮਸ਼ੀਨ ਦਾ, ਨਵੀਂ ਮਸ਼ੀਨ ਦਾ ਵਰਕ ਤੁਹਾਨੂੰ ਪਹੁੰਚੇ। ਇਹ ਦੂਜੀ ਰੀਲ ਹੀ ਆ ਜਿਹੜੀ ਆਪਾਂ ਸੂਟ ਨਾਲ ਦੀ ਅੱਡ ਵੀ ਲਾ ਸਕਦੇ ਹਾਂ, ਛਿਲਕੀ ਵੀ ਲਾ ਸਕਦੇ ਹਾਂ, ਤੇ ਪਰ ਇਹ ਇਸ ਤਰ੍ਹਾਂ ਦੀ ਮੈਂ ਵੀਡੀਓ ਤੇ ਬਣਾ ਰਹੀ ਹਾਂ ਨਾਲ ਦੀ ਰੀਲ ਲਾ ਕੇ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਆਪਣੀ ਰਾਏ ਦੱਸਿਓ ਮੈਨੂੰ ਮਸ਼ੀਨ ਨਵੀਂ ਬਾਰੇ, ਇਹ ਪਹੁੰਚਿਆਂ ਦਾ ਵਰਕ ਇਹਦੇ ਆ ਬਾਰੇ ਆਪਾਂ ਹੋਰ ਨੌਲੇਜ ਤੁਹਾਨੂੰ ਜ਼ਰੂਰ ਦੇਵਾਂਗੇ। ਮੈਂ ਵਰਕ ਕਰ ਕਰਕੇ ਤੁਹਾਨੂੰ ਹੁਣ ਵੀਡੀਓ ਦਿਖਾਉਂਗੀ ਇਹਨਾਂ ਦੀਆਂ ਵੀ ਕਿਸ ਤਰ੍ਹਾਂ ਆਪਾਂ ਇਸ ਮਸ਼ੀਨ ਤੋਂ ਹੋਰ ਕਿਸ ਤਰ੍ਹਾਂ ਦਾ ਵਰਕ ਕਰ ਸਕਦੇ ਹਾਂ। ਠੀਕ ਹੈ ਜੀ, ਓਕੇ ਜੀ।